ਕਦਾ ਕੋਲਾ ਨਾਂ ਸਪੈਂਸਾਂ ਦਾ ਕੀ ਨਾਂ ਆ ਗੱਲ ਦੀ ਗੱਲ ਮਮੀਆਂ ਦੀ ਗੱਲ ਆ ਮਾਤਾ ਨੂੰ ਦੀ ਆ ਮੰਮੀ ਉਹਨਾਂ ਦਾ ਮੰਮੀਆ ਕੇ ਨਾਂ ਤੇ ਅਰਾਇ ਵੰਦੇ ਕੋੜਾ ਅਰਾਇ ਵੰਦੇ ਕੋੜਾ ਰੀਨੋੜ ਦਾ ਵੀ ਅਰਾਇ ਵੰਦੇ ਕੋੜਾ ਖਾਦੇ ਹਾਂ ਸੇਲੇ ਨਯੋ ਦੁਆਰਾ ਦਿੱਸਾ ਕੀ ਗੱਲ ਕੱਲ ਸ਼ਾਮ ਨੂੰ ਕੋਈ 9:00 ਬਜ ਕੇ 10 ਮਿੰਟ ਦੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਧੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਇਸੇ ਤਰੰਤ ਅਸੀਂ ਮੌਕੇ ਤੇ ਪਹੁੰਚਿਆ ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਾਲਾ ਦੇ ਹੁੰਦੇ ਗੋਲੀਆਂ ਲੱਗਿਆ ਨਾ ਇਹਨਾਂ ਨੂੰ ਤਰੰਤ ਹੀ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਆ ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨ ਵੀਰ ਆ ਉਹਦਾ ਪਤਾ ਲੱਗਾ ਉਹਦਾ ਨਾਮ ਕਰਨ ਵੀਰ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਕਿ ਜਿਹੜੀ ਇੱਕ ਲੇਡੀ ਹੈ ਉਹਨੂੰ ਅਮਰਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾਈ ਪਰ ਇਹ ਵੀ ਪਤਾ ਲੱਗਾ ਬਾਅਦ ਦੇ ਵਿੱਚ ਕਿ ਉਹ ਉਹੀ ਡੈਥ ਹੋ ਗਈ ਹੈ ਉਹ ਦੋਨਾਂ ਨੂੰ ਜਿਹੜੇ ਇਹਦੇ ਸਬੰਧ ਵਿੱਚ ਅਸੀਂ ਐਫ ਆਈ ਆਰ ਨੰਬਰ 185 ਤੇ 300 103 ਬੀ ਐਸ ਐਮ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਅਨਨੋਨ ਦੋ ਪੰਜਾਂ ਦੇ ਕਲਾਂ ਬਾਕੀ ਡੈੱਡ ਹੋਣਾ ਹੈ ਪੋਸਟਮਾਰਟਮ ਕਰਾ ਰਹੇ ਬਾਕੀ ਜੋ ਵੀ ਤਫਤੀਸ਼ ਕਿ ਤੱਕ ਚਲਦੀ ਹੈ ਤਫਤੀਸ਼ ਅਜੇ ਚੱਲ ਰਹੀ ਹੈ ਜਿਸ ਲਈ ਕੰਪਲੀਟ ਰਿਪੋਰਟ ਆਉਂਦਾ ਜੀ ਹਾਂ ਵੀ ਤੋਂ ਪਰੇ ਕਰਨ ਵੀਰ ਜਿਹੜਾ ਹੈ ਮੁੰਡਾ ਕਮਾਨ ਥਾਣੇ ਦੇ ਵਿੱਚ ਜਿਹੜਾ ਗ੍ਰਾਸਪਦਾ ਉੱਥੋਂ ਦਾ ਰਹਿਣ ਵਾਲਾ ਵਰਤੀ ਦੇ ਨਾਨਕੇ ਜਿਹੜੇ ਭਗਵਾਨਪੁਰਾ ਕਿੱਥੇ ਮਾਲੂ ਦੱਸਦੇ ਕਿਛੇ ਜੀਂਦੇ ਕੀਦੇ ਬਾਰੇ ਚੇਤੇ ਮੈਂ ਇਨਸੀਡੈਂਟ ਹੋਇਆ ਅੱਜ ਪਾਇੰਗ ਹੋਈ ਸੀ ਕਿਉਂ ਕਰੀ ਸੀ ਇਹਨਾਂ ਨੇ ਕਹਿ ਰਾਲ ਤਾਲੇ ਜਿਹੜਾ ਸਾਹਮਣਾ ਘਰ ਹੈ ਉਹ ਉਹਨਾਂ ਨੇ ਭਗਵਾਨ ਜਿਹੜੇ ਹੈ ਭਗਵਾਨਪੁਰਾ ਇਹਨਾਂ ਨੇ ਕੋਈ ਕਿਰਾਏ ਤੇ ਲਿਆ ਸੀ ਇੱਕ ਇੱਕ ਟੱਕਰ ਵੀ ਰਹੀ ਤੇ ਪਹਿਲਾ ਮਾਮਲਾ ਕਰੇਗਾ ਇਹਦੇ ਬਾਰੇ ਮੈਨੂੰ ਵੀ ਪਤਾ ਨਹੀਂ ਅੱਛਾ ਸਰ ਇਹਨਾਂ ਨੇ ਪੋਸਟਮਾਰਟਮ ਹਾਂ ਕਰ ਰਹੇ ਆਂ ਦੇਖੋ ਮਰਦਾ ਘਰ ਦੇ ਵਿੱਚ ਹੀ ਖੜਿਆ ਪੋਸਟਮਾਰਟਮ ਕਰਾਣੀ ਆਇਆ ਇਹ ਤਾਂ ਤਾਂ ਅਸਲ ਚ ਇਹ ਖਲਾਫਾ ਦੀ ਗੱਲ ਦੱਸਿਆ ਜਾ ਰਿਹਾ ਜੀ ਕਿ ਸ਼ਾਇਦ ਪਰਿਵਾਰ ਵੱਲੋਂ ਕਹਿ ਗਿਆ ਕਿ ਕੱਲ ਨੂੰ ਚੋਸ ਕਰ ਕੋ ਸਪਾਟਮ ਨਹੀਂ ਕਰਵਾਉਣਾ ਕਰਦੇ ਆ ਜੀ ਇਸ ਦੇ ਬਾਰੇ ਸਾਨੂੰ ਜੇ ਅਸੀਂ ਤਾਂ ਕਾਗਜ਼ ਕੰਪਲੀਟ ਕਰਕੇ ਆਏ ਹਾਂ ਇੱਥੇ ਹੁਣ ਖੜੇ ਆ ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ ਪੋਸਟਮਾਰਟਮ ਕਰਵਾਉਣਾ ਕੋਈ ਕੋਈ ਪ੍ਰੋਫਲ ਤੇ ਲਿਆਂਦਾ ਜਾਂ ਕੋਈ ਸਰੰਗ ਲੱਗੀ ਜੀ ਦੇ ਬਾਰੇ ਜੀ ਦੇ ਬਾਰੇ ਨਹੀਂ ਜੀ ਜਨਰਲ ਤੇ ਕਿਸਰਾ ਹੈ ਜੀ ਕਿ ਇਹ ਗੱਲ ਕਿਸੇ ਨਾਲ ਵਾਰਤਾ ਕੀ ਵਾਰਤਾ ਤੋਂ ਬਾਅਦ ਜਿਹੜੀ ਫਰਸਟ ਇਨਵੈਸਟੀਗੇਸ਼ਨ ਆ ਉਹਦੇ ਚ ਕੋ ਨਜ਼ਰ ਆਇਆ ਅਜੇ ਚੱਲ ਰਹੀ ਹੈ ਬਾਕੀ ਅਜੇ ਕੁਝ ਨਹੀਂ ਹੈ ਜੀ ਦਲਾਂ ਪੋਸਟਮਾਨ ਨੂੰ ਕਰਾ ਕੇ ਉਸ ਕੋ ਬਾਅਦ ਦੇ ਵਿੱਚ ਜਿਹੜੀ ਸੀਸੀਟੀਵੀ ਆਈ ਉਹਦੇ 'ਚ ਜਿਹੜਾ ਨਜ਼ਰ ਆ ਰਿਹਾ ਦੋ ਦੋ ਨਜ਼ਰ ਆ ਰਹੇ ਹਾਂ ਹੁਣ ਅਨਨੋਨ ਹੈ ਕੋਈ ਨੋਨ ਇਹ ਵੀ ਵਾਇਰਲ ਕੋਈ ਇਹ ਪੋਸਟ ਹੈ ਜਿੱਦ ਜ਼ਿੰਮੇਵਾਰੀ ਲੱਗਦੀ ਹੈ ਇਸ ਤੋਂ ਬਾਅਦ ਹਾਂ ਇਹ ਅੱਜ ਜ਼ਰੂਰ ਹੋਣ ਪਤਾ ਲੱਗਾ ਤੁਹਾਡੇ ਚੈਨਲ 'ਤੇ ਨਜ਼ਰ ਆਇਆ ਇਹਨਾਂ ਦੇ ਲਈਏ ਪਾਕਿ ਜੋ ਵੀ ਕਨਾਲ ਮੁਤਾਬਕ ਕਾਨੂੰਨ ਹੋ ਗਏ ਗੈਂਗਰੇਗੁਲਰੀ ਜਨਾਲੀ ਬਾਬਾ ਦੇਵਾਰੇ ਨਹੀਂ ਮੈਂ ਕੁਝ ਨਹੀਂ ਕਹਿਸਾ ਹੋਇਆ ਤਾਂ ਹੁਣ ਕਿਉਂ ਮੇਰੀ ਵਾਇਰਲ ਹੋਈ ਹੈ ਪੋਸਟ ਉਹਨੂੰ ਕੀ ਆਪਾਂ ਦੇ ਵਿੱਚ ਐਡ ਆਨ ਕੀਤਾ ਗਿਆ ਇਹ ਮਾਮਲਾ ਨਹੀਂ ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਕਿਉਂ ਅਜਾ FIR ਤੇ ਰਾਤ ਹੋਈ ਹੈ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੀਏਗਾ ਆਪਾਂ ਤੁਹਾਨੂੰ ਬਾਅਦ ਦੱਸਾਂਗੇ ਜਦ ਇਨਵੈਸਟੀਗੇਸ਼ਨ ਕੰਪਲੀਟ ਹੋਏ